ਔਰ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੇ ਵਿੱਚ, ਸ਼੍ਰੋਮਣੀ ਕਮੇਟੀ ਨੂੰ ਕਮਜ਼ੋਰ ਕਰਨ ਵਿੱਚ, ਔਰ ਸਭ ਤੋਂ ਵੱਡੀ ਗੱਲ ਜਿਹੜੀ ਸਿੱਖਾਂ ਦੀ ਸਭ ਤੋਂ ਵੱਡੀ ਸੰਸਥਾ ਹੈ ਸ੍ਰੀ ਅਕਾਲ ਤਖਤ ਸਾਹਿਬ, ਉਸ ਨੂੰ ਕਮਜ਼ੋਰ ਕਰਨ ਦੇ ਵਿੱਚ, ਸਿੱਖਾਂ ਦੀਆਂ ਨਜ਼ਰਾਂ 'ਚ ਗਿਰਾਉਣ ਦੀ ਵਿੱਚ, ਔਰ ਬਾਕੀ ਧਰਮਾਂ ਦੇ ਲੋਕ ਜਿਹੜੇ ਸਨ ਉਹਨਾਂ ਦੀ ਨਜ਼ਰਾਂ 'ਚ ਜੋ ਇਹਨਾਂ ਨੇ ਕੰਮ ਕੀਤੇ ਨੇ, ਉਸ ਦੇ ਨਾਲ ਇਹਨਾਂ ਮਹਾਨ ਸੰਸਥਾਵਾਂ ਨੂੰ ਬੜੀ ਸੱਟ ਲੱਗੀ ਹੈ। ਮੈਨੂੰ ਬਹੁਤ ਚੰਗੀ ਤਰ੍ਹਾਂ ਯਾਦ ਹੈ, ਜਦ 78, 79 ਦੇ 80 ਵਿੱਚ ਜਨਤਾ ਪਾਰਟੀ ਟੁੱਟੀ ਸੀ, ਤਾਂ ਚੰਦਰ ਸ਼ੇਖਰ ਜਿਹੜੇ ਪ੍ਰਧਾਨ ਸਨ ਜਨਤਾ ਪਾਰਟੀ ਦੇ, ਉਹਨਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਕਿਹਾ ਸੀ ਕਿ आप बहुत खुशकिस्मत हो कि अकाल तख्त जैसी संस्था आपके पास है जो आप सबको इकट्ठा रख रही है। ਮੈਂ ਪਿਛਲੇ 6 ਮਹੀਨਿਆਂ 'ਚ ਚੰਦਰ ਸ਼ੇਖਰ ਦੀ ਇਸ ਗੱਲ ਨੂੰ ਬੜੀ ਵਾਰ ਯਾਦ ਕੀਤਾ ਹੈ। ਮੈਂ ਕਿਹਾ, ਅੱਜ ਉਹ ਕੀ ਕਹਿੰਦਾ ਜੇ ਜਿੰਦਾ ਹੁੰਦਾ ਤਾਂ। ਜਿਹੜਾ ਅਕਾਲ ਤਖਤ ਜਾਂ ਦਮਦਮਾ ਸਾਹਿਬ ਦੇ ਜਥੇਦਾਰ, ਅਨੰਦਪੁਰ ਸਾਹਿਬ ਦੇ ਜਥੇਦਾਰ ਕੌਮ ਨੂੰ ਇਕੱਠਾ ਕਰਨ ਵਾਸਤੇ ਕੰਮ ਕਰਦੇ ਸਨ, ਅੱਜ ਕੌਮ ਦੇ ਵਿੱਚ ਦਫੇੜ ਪਾਉਣ ਦੇ ਕੰਮ ਕਰ ਰਹੇ ਨੇ। ਇੱਕ ਤਾਂ ਸਿੱਧਾ ਹੀ ਬੀਜੇਪੀ ਦੇ ਹੱਥਾਂ 'ਚ ਖੇਡ ਰਹੇ ਨੇ, ਕੋਈ ਲੋਕੀ ਕਹਿੰਦੇ ਨੇ ਏਜੰਸੀਆਂ ਦੇ ਹੱਥਾਂ 'ਚ ਖੇਡ ਰਹੇ ਨੇ। ਮੈਂ ਉਹਨਾਂ ਦੀਆਂ ਗੱਲਾਂ ਨੂੰ ਸਹੀ ਮੰਨਦਾ, ਬਿਲਕੁਲ ਸਹੀ ਮੰਨਦਾ। ਜਿਸ ਤਰ੍ਹਾਂ ਦੇ ਲਫ਼ਜ਼ ਗਿਆਨੀ ਹਰਪ੍ਰੀਤ ਸਿੰਘ ਨੇ ਵਰਤੇ ਨੇ ਪਰਸੋਂ ਕਿ ਜੋ ਹਾਲ ਸ਼ਿੰਦੇ ਦਾ ਕੀਤਾ ਹੈ, ਸ਼ਿੰਦੇ ਨੇ ਕੀਤਾ ਹੈ ਊਧਵ ਠਾਕਰੇ ਦਾ, ਉਹ ਹਾਲ ਅਸੀਂ ਤੁਹਾਡਾ ਕਰਾਂਗੇ। ਇਸ ਤੋਂ ਬਾਅਦ ਕਿਹੜੀ ਕਸਰ ਰਹਿ ਗਈ? ਇਹ ਜੇ ਉਹਦੀਆਂ ਆਪਣੇ ਤੇ ਜੋ ਤੋਹਮਤਾਂ ਲੱਗੀਆਂ ਨੇ, ਉਹ ਜਾਣੇ, ਉਹਦਾ ਪਰਿਵਾਰ ਜਾਣੇ, ਸਾਡਾ ਕੋਈ ਲੈਣਾ ਦੇਣਾ ਨਹੀਂ ਹੈ। ਪਰ ਇਹ ਗੱਲਾਂ ਕਰਨ ਵਾਲਾ ਜਥੇਦਾਰ ਰਹਿ ਸਕਦਾ ਹੈ? ਕਾਬਲ ਹੈ? ਇਹ ਤੇ ਗ੍ਰੰਥੀ ਦੇ ਕਾਬਲ ਨਹੀਂ, ਸੇਵਾਦਾਰੀ ਦੇ ਕਾਬਲ ਨਹੀਂ, ਤੇ ਗੱਲਾਂ ਕਰਦਾ ਪਿਆ, ਮੈਨੂੰ ਤੁਸੀਂ ਪ੍ਰਧਾਨ ਬਣਾਓ ਅਕਾਲੀ ਦਲ ਦਾ, ਮੈਂ ਤਾਂ ਚਲਾ ਕੇ ਦੱਸਾਂਗਾ। ਸਭ ਤੋਂ ਵੱਡੀ ਗੱਲ ਇਹ ਹੈਗੀ ਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਵਰਗੀ ਸ਼ਖਸੀਅਤ ਉਹਦੇ ਪ੍ਰਭਾਵ ਤੇ ਆ ਜਾਣ। ਅਗਰ ਕੋਈ ਗੱਲ ਹੈ, ਤੁਸੀਂ ਗੱਲ ਕਰੋ, ਤੁਹਾਨੂੰ ਰੋਜ਼ ਅਕਾਲੀ ਲੀਡਰਸ਼ਿਪ ਮਿਲਦੀ ਹੈ। ਮੈਂ ਅੱਜ ਤੁਹਾਡੇ ਕੋਲ ਪੁੱਛਣਾ ਚਾਹੁੰਦਾ, ਤੁਸੀਂ ਦੱਸੋ ਕਿਹੜੀ ਤੁਹਾਡੀ 2 ਦਸੰਬਰ ਦੀ ਗੱਲ ਹੈ ਜਿਹੜੀ ਸਿੱਖ ਕੌਮ ਨੇ, ਅਕਾਲੀ ਦਲ ਨੇ, ਅਕਾਲੀ ਦਲ ਦੇ ਲੀਡਰਾਂ ਨੇ ਨਹੀਂ ਪੂਰੀ ਕੀਤੀ? ਹੈਂ ਜੀ? ਕੱਲ੍ਹ ਮੇਰੇ ਕੋਲ ਇੱਕ ਬੰਦਾ ਇੰਟਰਵਿਊ ਲੈਣ ਆਇਆ, ਉਹ ਸੱਤ ਮੈਂਬਰੀ ਕਮੇਟੀ ਜੀ। ਮੈਂ ਕਿਹਾ ਉਹ ਤਾਂ ਪੰਜ ਮੈਂਬਰੀ ਹੈਗੀ ਆ। ਹੈਂ? ਕਿਹੜੀ ਗੱਲ ਹੈ? ਉਹਨਾਂ ਨੇ, ਜਥੇਦਾਰ ਸਾਹਿਬਾਨ ਨੇ ਕਿਹਾ ਸੀ ਵੀ ਇਹਦੀ ਨਿਗਰਾਨੀ ਕਰਨਗੇ, ਇਹ ਨਿਗਰਾਨੀ ਕਰ ਰਹੇ ਨੇ?
ਜਦ ਅਕਾਲੀ ਦਲ ਦੀ ਭਰਤੀ 20 ਜਨਵਰੀ ਤੋਂ ਸ਼ੁਰੂ ਹੋਈ ਹੈ ਔਰ 30-35 ਲੱਖ ਦੇ ਵਿੱਚ ਬੰਦੇ ਭਰਤੀ ਹੋ ਗਏ ਨੇ, ਦਿੱਲੀ ਦੇ ਵਿੱਚ ਬੜੀ ਵੱਡੀ ਗਿਣਤੀ 'ਚ ਬੰਦੇ ਭਰਤੀ ਹੋਏ ਨੇ ਔਰ ਉਤਸ਼ਾਹ ਹੈ ਲੋਕਾਂ ਦੇ ਵਿੱਚ ਅਕਾਲੀ ਦਲ ਦਾ ਮੈਂਬਰ ਬਣਨ 'ਚ। ਔਰ ਤੁਸੀਂ ਆਪਣੇ ਇਹ ਗੱਲਾਂ ਕਰਕੇ ਉਸ ਨੂੰ, ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀਆਂ ਗੱਲਾਂ ਕਰਦੇ ਪਏ ਹੋ। ਮੈਂ ਜੋ ਫੈਸਲਾ ਅੱਜ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਨੇ ਦੂਜੀ ਵਾਰ ਲਿਆ ਹੈ, ਮੈਂ ਉਸ ਫੈਸਲੇ ਨੂੰ ਪੂਰੀ ਤਰ੍ਹਾਂ ਸ਼ਲਾਘਾ ਕਰਦਾ ਹਾਂ। ਮੈਂ ਕਹਿੰਦਾ ਕਿ ਸ਼੍ਰੋਮਣੀ ਕਮੇਟੀ ਨੇ ਸਿੱਖ ਕੌਮ ਦੀਆਂ ਮਰਿਆਦਾ ਤੇ ਪਰੰਪਰਾਵਾਂ ਨੂੰ ਬਚਾ ਲਿਆ। ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਜਿਹੜੇ ਫੈਸਲੇ ਕਰਨੇ ਸਨ ਨਾ, ਜਥੇਦਾਰ ਸਾਹਿਬਾਨ ਨੇ, ਉਹ ਸ਼ਾਇਦ ਰੂੜ ਸਿੰਘ ਨੂੰ ਵੀ ਭੁੱਲ ਜਾਏ ਕੌਮ, ਉਹਨੂੰ ਵੀ ਯਾਦ ਨਾ ਕਰਨਾ ਵੀ ਇਹ ਤੇ ਨਵੇਂ ਰੂੜ ਸਿੰਘ ਜੰਮ ਪਏ। ਮੈਂ ਗੱਲ, ਭਾਵੇਂ ਮੇਰੀ ਗੱਲ ਉਹਨਾਂ ਨੂੰ ਚੁੱਭੇ, ਭਾਵੇਂ ਕਿਉਂ ਕਰੇ, ਪਰ ਜੋ ਕੁਝ ਮੈਂ 10 ਮਹੀਨਿਆਂ 'ਚ ਦੇਖਿਆ, ਉਹ ਮੈਂ ਬਿਆਨ ਕਰ ਰਿਹਾ ਸਿੱਖ ਕੌਮ ਅੱਗੇ। ਮੇਰੇ ਇਹਨਾਂ ਬਿਆਨਾਂ 'ਚ ਕੋਈ ਕਸਰ ਨਹੀਂ ਹੈਗੀ ਬਿਲਕੁਲ। ਜਥੇਦਾਰ ਸਾਹਿਬ ਮੈਨੂੰ ਬੁਲਾਉਣ, ਮੈਂ ਸਾਹਮਣੇ ਗੱਲ ਕਰਾਂਗਾ, ਕਿੱਥੇ ਕਿੱਥੇ ਤੁਸੀਂ ਕੀਤਾ ਹੈ। ਬਾਕੀ ਗੱਲਾਂ ਮੈਂ ਬਾਅਦ 'ਚ ਕਰਾਂਗਾ। ਮੈਂ ਸਿਰਫ ਇਹ ਬੇਨਤੀ ਕਰਨੀ ਚਾਹੁੰਦਾ, ਜਿਹੜੇ ਜਥੇਦਾਰ ਸਾਹਿਬਾਨ ਲੱਗੇ ਨੇ, ਪੰਥ ਦਾ ਖਿਆਲ ਰੱਖਣਾ, ਗੁਰੂ ਪੰਥ ਦਾ ਖਿਆਲ ਰੱਖਣਾ, ਕਿਸੇ ਇੰਡੀਵਿਜੂਅਲ ਦੇ ਕਹੇ ਤੇ ਕੋਈ ਫੈਸਲਾ ਨਾ ਕਰਨਾ। ਔਰ ਜਿਹੜੇ ਪਿਛਲੇ ਜਥੇਦਾਰ ਗਏ ਨੇ, ਜਿਨ੍ਹਾਂ ਨੇ ਸਿਰਫ ਅਮਰੀਕਾ, ਲੰਡਨ, ਆਸਟ੍ਰੇਲੀਆ, ਬਾਕੀ ਹਿੰਦੁਸਤਾਨ ਦੇ ਸ਼ਹਿਰਾਂ ਦੀ ਸੈਰ ਕੀਤੀ ਹੈ, ਤੁਸੀਂ ਸੈਰ ਨਾ ਕਰਨਾ, ਰੱਬ ਦਾ ਵਾਸਤਾ ਜੇ। ਜਿਹੜੇ ਬੱਚੇ ਅੱਜ ਸਾਡੇ ਪਿੰਡਾਂ 'ਚ ਪਤਿਤ ਹੋ ਚੁੱਕੇ ਨੇ, ਉਹਨਾਂ ਦੀ ਸਿੱਖੀ ਨੂੰ, ਉਹਨਾਂ ਦੇ ਸਰੂਪ ਨੂੰ ਵਾਪਸ ਲਿਆਓ ਤੇ ਤੁਹਾਡਾ ਕੰਮ, ਗੁਰੂ ਮਹਾਰਾਜ ਨੇ ਤੁਹਾਡੀ ਸੇਵਾ ਲਾਈ, ਸਫਲ ਹੋਏਗੀ। ਜੇ ਹੁਣ ਵੀ ਤੁਸੀਂ ਉਸ ਪਾਸੇ ਨਾ ਧਿਆਨ ਦੇ ਕੇ, ਜਿਵੇਂ ਪਹਿਲੇ ਜਥੇਦਾਰ ਖਾਲੀ ਟੂਰ ਤੇ ਰਹਿੰਦੇ ਨੇ, ਤੇ ਮੈਂ ਸਮਝਦਾ ਠੀਕ ਨਹੀਂ ਹੋਏਗਾ। ਮੇਰੇ ਕੋਲੋਂ ਇਹ ਗੱਲ ਕਰਦਿਆਂ ਕੋਈ ਵਾਧੀ ਘਾਟੀ ਗੱਲ ਹੋ ਗਈ ਤਾਂ ਮੈਂ ਉਹਦੀ ਮਾਫੀ ਮੰਗਦਾ, ਪੁਰਾਣਿਆਂ ਕੋਲੋਂ ਵੀ ਤੇ ਨਵਿਆਂ ਕੋਲੋਂ ਵੀ। ਪਰ ਮੈਂ ਇਹ ਜ਼ਰੂਰ ਚਾਹਾਂਗਾ ਕਿ ਪ੍ਰਚਾਰ ਅਕਾਲ ਤਖਤ ਦੀ ਤੋਂ ਸ਼ੁਰੂ ਹੋ ਕੇ ਤਿੰਨ ਜਥੇਦਾਰ ਪੰਜਾਬ ਦੇ ਨੇ, ਇੱਕ ਮਾਲਵਾ ਸਾਂਭ ਲੈਣ, ਇੱਕ ਵਿਚਲਾ ਹਿੱਸਾ ਸਾਂਭ ਲੈਣ, ਇੱਕ ਦੁਆਬਾ ਤੇ ਮਾਝਾ ਸਾਂਭ ਲੈਣ, ਆਪਸ ਵਿੱਚ ਵੰਡ ਲੈਣ। ਔਰ ਉਹਨਾਂ ਦੀ ਜਥੇਦਾਰੀ ਦੇ ਵਿੱਚ ਅਗਰ ਸਾਨੂੰ ਕੋਈ ਪਤਿਤ ਬੱਚਾ ਮਿਲ ਗਿਆ ਤੇ ਫਿਰ ਅਸੀਂ ਸਵਾਲ ਕੌਮ ਉਹਨਾਂ ਨੂੰ ਸਵਾਲ ਕਰੇਗੀ। ਇਤਨੀ ਬੇਨਤੀ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।